ਤੁਸੀਂ ਹਰ ਰੋਜ਼ ਕਮੈਂਟ ਕਰਦੇ ਰਹਿੰਦੇ ਹੋ ਜੀ ਅਲੱਗ-ਅਲੱਗ ਏਰੀਏ ਚੋਂ ਅਲੱਗ-ਅਲੱਗ ਗੱਡੀਆਂ ਵਾਸਤੇ, ਮੋਟਰਸਾਈਕਲ ਵਾਸਤੇ, ਸਕੂਟੀ ਵਾਸਤੇ, ਹਰ ਚੀਜ਼ਾਂ ਵਾਸਤੇ, ਤੇ ਆਪਾਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਵੀਡੀਓ ਲੈ ਕੇ ਪਹੁੰਚਦੇ ਹਾਂ। ਅੱਜ ਵੀ ਤੁਹਾਡੀ ਫਰਮਾਇਸ਼ ਤੇ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਡੇਲੀ ਆਪਣੀ ਵੀਡੀਓ ਆਉਂਦੀ ਹੈ ਜੀ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਆਪਦੀ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਤੁਹਾਡੀ ਫਰਮਾਇਸ਼ ਤੇ ਇਨੋਵਾ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਸੱਤ ਮਾਡਲ ਗੱਡੀ ਆਪਾਂ ਨੂੰ ਮਿਲੂਗੀ, ਮਾਡਲ ਸੱਤ, ਪਰ ਗੱਡੀ ਦੀ ਪਾਸਿੰਗ ਆਪਾਂ ਨੂੰ ਰੀਨਿਊ ਮਿਲੂਗੀ। ਮਾਲਕ ਨੇ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਸਤਾਈ ਤੱਕ ਤੇ ਏ ਬੀ ਐਸ ਬ੍ਰੇਕਾਂ 'ਚ ਹੈ, ਕੰਡੀਸ਼ਨ ਵਧੀਆ, ਏ ਸੀ ਹੀਟਰ ਸਭ ਕੁਝ ਵਧੀਆ, ਹਰਿਆਣਾ ਨੰਬਰ ਹੈ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਤਰਨ ਤਾਰਨ ਮਾਲਕ ਦਾ ਏਰੀਆ, ਗੱਡੀ ਸੋਹਣੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਗੱਡੀ ਜੇ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਟਾਇਰਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਸਿਲਵਰ ਰੰਗ 'ਚ ਗੱਡੀ ਹੈ, ਅੰਦਰੋਂ ਵੀ ਸੋਹਣੀ ਹੈ, ਬਾਹਰੋਂ ਵੀ ਸੋਹਣੀ ਹੈ, ਰੱਖੀ ਵੀ ਮਾਲਕ ਨੇ ਵਧੀਆ ਹੋਈ ਹੈ। ਤੁਹਾਨੂੰ ਪਸੰਦ ਜੇ ਗੱਡੀ ਆਈ ਹੈ ਤਾਂ ਮਾਲਕ ਦਾ ਨੰਬਰ ਅਠਾਸੀ ਚਾਰ ਸੌ ਛਿਹੱਤਰ ਇੱਕੀ ਪੰਜ ਸੌ ਪੂਰਾ, ਇਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਕਰ ਲਿਓ ਪੂਰੀ। ਜਾ ਕੇ ਗੱਡੀ ਨੂੰ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਵੀ ਹੈ ਪਹਿਲਾਂ ਇੱਕ ਵਾਰੀ ਘਰੇ ਆ ਜਾਓ, ਤੇ ਮਾਲਕ ਨੇ ਕਿਹਾ ਗੱਡੀ ਚਲਾ ਕੇ ਦੇਖ ਲਓ, ਜਦੋਂ ਪਸੰਦ ਆਊਗੀ ਉਹ ਤੋਂ ਬਾਅਦ ਰੇਟ ਮੁਕਾ ਲਾਂਗੇ। ਜਿਹੜਾ ਤੁਹਾਨੂੰ ਮੈਂ ਦੱਸਿਆ ਇਹ ਇੱਕ ਮਾਲਕ ਦੀ ਸਿਰਫ ਡਿਮਾਂਡ ਹੈਗੀ। ਨੰਬਰ ਸੈਕਿੰਡ ਤੇ ਡਿਮਾਂਡ ਆਈ ਸੀਗੀ ਸਕੂਟੀ ਵਾਸਤੇ, ਲੈ ਕੇ ਆਪਾਂ ਪਹੁੰਚੇ ਹਾਂ ਜੀ। ਇੱਕ ਆਪਾਂ ਐਕਟਿਵਾ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਨੂੰ ਇਹ ਸਕੂਟੀ ਮਿਲੂਗੀ। ਮਹਿਤਪੁਰ ਮਾਲਕ ਦਾ ਏਰੀਆ ਹੈਗਾ। ਦੋ ਹਜ਼ਾਰ ਛੱਬੀ ਤੱਕ ਪਾਸ ਆਪਾਂ ਨੂੰ ਇਹਦੀ ਮਿਲ ਜੂਗੀ ਪਾਸਿੰਗ, ਤੇ ਪੰਜਾਬ ਨੰਬਰ ਹੈ। ਨੰਬਰ ਪਲੇਟਾਂ ਜਿਹੜੀਆਂ ਲੱਗੀਆਂ ਹੋਈਆਂ ਉਹ ਆਪਾਂ ਨੂੰ ਗੌਰਮੈਂਟ ਵੱਲੋਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ, ਜਿਹੜੀਆਂ ਸਰਕਾਰੀ ਹੁੰਦੀਆਂ। ਬਾਕੀ ਨੰਬਰ ਪਲੇਟਾਂ ਵਧੀਆ ਤੇ ਸਕੂਟੀ ਵਧੀਆ, ਚਿੱਟੇ ਰੰਗ ਦੀ ਆ, ਰੰਗ ਵੀ ਪੂਰਾ ਵਧੀਆ ਪਿਆ, ਨਾ ਕੋਈ ਪਾਰਟਸ ਦਾ ਟੁੱਟਿਆ ਭੱਜਿਆ, ਨਾ ਕੋਈ ਡਿੱਗੀ, ਨਾ ਕੁਛ ਐਕਸੀਡੈਂਟਡ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਛੱਬੀ ਹਜ਼ਾਰ ਤੇ ਪੰਜ ਸੌ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਜਿਨ੍ਹਾਂ ਦੀ ਸਕੂਟੀ ਹੈ ਪਚਾਸੀ ਪੰਜ ਸੌ ਅਠੱਤਰ ਤੇ ਉਣਹੱਤਰ ਪੰਜ ਸੌ ਪੈਂਹਠ। ਗੱਲਬਾਤ ਕਰ ਲਿਓ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਪੂਰੀ ਆਪਾਂ ਗੱਲ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ। ਕੋਈ ਵੀ ਮਸ਼ੀਨਰੀ ਤੁਹਾਨੂੰ ਅਗਲੀ ਵੀਡੀਓ 'ਚ ਚਾਹੀਦੀ ਹੈ ਕਮੈਂਟ ਕਰ ਦਿਓ। ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ, ਕਮੈਂਟ ਲਾਜ਼ਮੀ ਕਰਿਓ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨੀਚੇ ਤੁਹਾਨੂੰ ਮਿਲ ਜੂਗਾ ਸਬਸਕ੍ਰਾਈਬ ਦਾ ਬਟਨ, ਉਹਨੂੰ ਦੱਬ ਦਿਓ। ਬਾਕੀ ਜੇ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ ਹਰੇ ਜਿਹੇ ਅੱਖਰਾਂ 'ਚ, ਠੀਕ ਹੈ ਜੀ। ਬਾਕੀ ਨੋਟ ਲਾਜ਼ਮੀ ਕਰ ਲਿਓ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਇੱਕ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਹੈ ਗੱਡੀ ਦੀ। ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਜੈਨ ਪਹੁੰਚੀ ਹੈ ਜੀ। ਗੱਡੀ ਠੀਕ ਹੈ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ। ਬਾਕੀ ਬੰਪਰ ਵਗੈਰਾ ਦੇਖ ਲਓ, ਬੰਪਰ ਆ ਰੰਗ ਹੋਣ ਵਾਲਾ ਹੈਗਾ, ਮਾੜੀ ਮੋਟੀ ਟੱਚਿੰਗ ਗੱਡੀ ਭਾਲਦੀ ਆ। ਤੇ ਤਲਵੰਡੀ ਭਾਈ ਇਹਨਾਂ ਦਾ ਏਰੀਆ, ਜ਼ਿਲ੍ਹਾ ਫਿਰੋਜ਼ਪੁਰ, ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਲਾ ਕੇ ਆਪਣੇ ਕੋਲੇ ਭੇਜੀ ਆ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਕਿਹਾ ਵੀ ਆ ਕੇ ਦੇਖ ਲਿਓ ਪਹਿਲਾਂ, ਉਹ ਤੋਂ ਬਾਅਦ ਦਾ ਰੇਟ ਮੁਕਾਵਾਂਗੇ। ਨੰਬਰ ਬਾਈ ਦਾ ਜੋ ਵੀ ਗੱਲ ਕਰਨੀ ਹੈ ਮਾਲਕ ਨਾਲ, ਤੁਸੀਂ ਨੰਬਰ ਤੇ ਗੱਲ ਕਰ ਲਿਓ, ਫੋਨ ਕਰ ਲਿਓ ਚੁਰਾਨਵੇਂ ਛੇ ਸੌ ਤੇਤੀ ਅਠਤਾਲੀ ਦੋ ਸੌ ਨੱਬੇ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਤੁਸੀਂ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਮੈਂ ਉਮੀਦ ਕਰੂੰਗਾ ਤੁਸੀਂ ਵਧੀਆ ਪਿਆਰ ਦਿਓਗੇ, ਸ਼ੇਅਰ ਕਰੋਗੇ, ਸਪੋਰਟ ਕਰੋਗੇ। ਬਾਕੀ ਅਗਲੀ ਵੀਡੀਓ 'ਚ ਜਿਹੜੀ ਵੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਕਿਸੇ ਵੀ ਏਰੀਏ 'ਚੋਂ, ਕਿੰਨੇ ਵੀ ਰੇਟ 'ਚ, ਘਰ, ਕੋਠੀ, ਮਕਾਨ ਕੁਛ ਵੀ, ਕਰ ਦਿਓ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਮਿਲ ਗਿਆ ਹੋਊਗਾ, ਭੇਜ ਦਿਓ।